ਜਨ ਆਵਣ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ, ਜਨ ਕੈ ਸੰਗ ਚਿਤ ਆਵੈ ਨਾਉ, ਜਨ ਕੈ ਸੰਗ ਚਿਤ ਆਵੈ ਨਾਉ। ਧੰਨ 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 ਜਨ ਆਇਆ, ਧੰਨ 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 ਜਨ ਆਇਆ।
ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ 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 ਆਇਆ, ਧੰਨ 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 ਜਨ ਆਇਆ। ਜਨ ਆਵਣ ਕਾ ਇਹ ਹੈ ਸੁਆਉ, ਜਨ ਆਵਣ ਕਾ ਇਹ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਧੰਨ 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 ਜਨ ਆਇਆ, ਧੰਨ ਜਨ ਆਇਆ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਸ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਬਿਸਰ ਨਾਹੀ ਦਾਤਾਰ, ਆਪਣਾ ਨਾਮ ਦਿਓ। ਗੁਣ ਗਾਵਾਂ ਦਿਨ ਰਾਤ, ਨਾਨਕ ਚੋਏ ਹੋ, ਨਾਨਕ ਚੋਏ ਹੋ।
ਨਮਸਕਾਰ ਹੈ ਆਦਿ ਓੰਕਾਰ ਤਾਈ, ਜਿਹਦੇ ਆਸਰੇ ਖੜਾ ਸੰਸਾਰ ਪਿਆਰੇ। ਜਿਹੜੇ ਆਪ ਬ੍ਰਹਮੰਡ ਨੂੰ ਰਚਣ ਵਾਲੇ, ਜਿਨ੍ਹਾਂ ਕਰਿਆ ਸਗਲ ਪਸਾਰ ਪਿਆਰੇ। ਸਾਰੇ ਕਾਰਜ ਸਿਮਰਿਆ ਸ਼ੁੱਧ ਹੁੰਦੇ, ਜਿਹੜੇ ਕਰਦੇ ਪਰਮ ਵਿਚਾਰ ਪਿਆਰੇ। ਗੁਰੂ ਦੇ ਚਰਨ ਫੜ ਲੈ ਦਰਬਾਰ ਸਿੰਘਾ, ਦਰਸ਼ਨ ਦੇਣਗੇ ਆਣ ਦਾਤਾਰ ਪਿਆਰੇ, ਦਰਸ਼ਨ ਦੇਣਗੇ ਆਣ ਦਾਤਾਰ ਪਿਆਰੇ।
ਵਾਹਿਗੁਰੂ ਸਤਨਾਮ। ਸਾਹਿਬੇ ਕਮਾਲ ਧੰਨ ਧੰਨ ਬਾਜਾਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ nagar kirtan ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਇਸ ਪਹਿਲੇ ਪੜਾਅ ਤੇ ਪਹੁੰਚਿਆ। ਸੋ ਸਾਰੀਆਂ ਸਿੱਖ ਸੰਗਤ ਨੂੰ ਪਹਿਲਾਂ ਸਾਡੇ ਵੱਲੋਂ ਗੁਰੂ ਸਾਹਿਬ ਦੇ ਅਵਤਾਰ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਔਰ ਗੁਰੂ ਸਾਹਿਬ ਸਭ ਤੇ ਕਿਰਪਾ ਕਰਨ। ਆਓ ਬੱਧਨੀ ਕਲਾਂ ਵਾਲਿਆਂ ਦੇ ਕ੍ਰਿਸ਼ੀ ਜਥੇ ਦੀ ਸਾਰੀ ਸਿੱਖ ਸੰਗਤ ਫਤਿਹ ਪ੍ਰਵਾਨ ਕਰਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਸੋ ਵੇਲਾ ਜੀ ਦਰਸ਼ਨ ਕਰਨਾ ਹਉ ਬਲਿਹਾਰੀ ਸਤਿਗੁਰ ਚਰਨਾ। ਉਹੀ ਸਮਾਂ ਧੰਨ ਹੈ ਜੋ ਆਪਾਂ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਬਤੀਤ ਕਰਨਾ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਛਤਰ ਛਾਇਆ ਹੇਠ ਇਸ nagar kirtan ਨੇ ਸਾਰੇ ਨਗਰ ਦੀ ਪਰਿਕਰਮਾ ਕਰਨੀ ਹੈ। ਸੋ ਆਵਾਜ਼ ਬਹੁਤ ਦੂਰ ਤੱਕ ਜਾਂਦੀ ਹੈ। ਮੇਰੀ ਗੁਰਮੁਖ ਪਿਆਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਘਰ ਦੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਗੁਰੂ ਸਾਹਿਬ ਦੀ ਸਵਾਰੀ ਦੇ ਮਗਰ ਮਗਰ ਆਪਾਂ ਤੁਰਨਾ ਹੈ ਤੇ ਗੁਰੂ ਸਾਹਿਬ ਸਭ ਤੇ ਕਿਰਪਾ ਕਰਨ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਨਾਜਰ ਸਿੰਘ ਜੀ ਔਰ ਸਤਿਕਾਰਯੋਗ ਸਰਦਾਰ ਗੁਰਮੇਲ ਸਿੰਘ ਧਾਲੀਵਾਲ, ਸਰਦਾਰ ਰਜਿੰਦਰਪਾਲ ਸਿੰਘ ਜੀ, ਸਰਦਾਰ ਇਕਬਾਲ ਸਿੰਘ ਜੀ ਚੀਮਾ ਸਾਹਿਬ, ਸਰਦਾਰ ਅਮਨਦੀਪ ਸਿੰਘ ਚੀਮਾ ਸਾਹਿਬ, ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਸਰਦਾਰ ਗੁਰਮੇਲ ਸਿੰਘ ਕਰੀ, ਸੈਕਟਰੀ ਸਾਹਿਬ ਸਰਦਾਰ ਚਰਨਜੀਤ ਸਿੰਘ ਤੇ ਬਾਬਾ ਗੁਰਜੰਟ ਸਿੰਘ ਜੀ, ਸਰਦਾਰ ਧੰਨਾ ਸਿੰਘ ਔਰ ਸਾਰੀ ਹੀ ਕਮੇਟੀ ਧੰਨਤਾ ਦੇ ਯੋਗ ਹੈ ਜੋ ਹਰੇਕ ਸਾਲ ਇਹ ਉਪਰਾਲਾ ਕਰਦੇ ਹੈ। ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ nagar kirtan ਨਗਰ ਦੀ ਪਰਿਕਰਮਾ ਕਰਦਾ, ਸੋ ਧੰਨਤਾ ਦੇ ਯੋਗ ਹੈ। ਆਓ ਗੁਰੂ ਸਾਹਿਬ ਸਭ ਤੇ ਕਿਰਪਾ ਕਰਨ, ਕਿਉਂਕਿ ਗੁਰੂ ਦੀ ਕਿਰਪਾ ਦੇ ਪਾਤਰ ਹਰੇਕ ਨਹੀਂ ਬਣ ਸਕਦੇ ਤੇ ਗੁਰੂ ਸਾਹਿਬ ਤੋਂ ਹਰੇਕ ਦਾਤਾ ਨਹੀਂ ਲੈ ਸਕਦਾ। ਜਗ ਮੈਂ ਉਤਮ ਕੱਢ ਕੇ ਬਿਰਲੇ ਕਈ ਕੇ, ਉਹ ਬਿਰਲੇ ਸਿੱਖ ਹੁੰਦੇ ਆ ਜਿਨ੍ਹਾਂ ਤੇ ਗੁਰੂ ਸਾਹਿਬ ਅਪਾਰ ਬਖਸ਼ਿਸ਼ ਕਿਰਪਾ ਕਰਦਾ। ਲੋ ਪਹਿਲੀ ਕਹਾਵਤ ਨੂੰ ਵੀ ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ। ਇਹ ਗੁਰੂ ਸਾਹਿਬ ਨੇ ਮਾਣ ਬਖਸ਼ਿਸ਼ ਕੀਤਾ ਹੈ, ਕਿਉਂਕਿ ਜੋ ਵੀ ਸੇਵਾ ਕਰਦਾ ਹੈ, ਨਿਤਨੇਮ ਕਰਦਾ ਹੈ, ਗੁਰੂ ਘਰ ਜਾਂਦਾ ਹੈ ਤੇ ਗੁਰੂ ਸਾਹਿਬ ਉਹਨੂੰ ਮਾਣ ਬਖਸ਼ਿਸ਼ ਕਰਦੇ ਹੈ। ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਘੋਰ ਕਲਯੁਗ ਦੇ ਵਿੱਚ ਗੁਰੂ ਸਾਹਿਬ ਦਾ ਬਣਨਾ ਬਹੁਤ ਔਖਾ ਹੈ। ਜੇ ਗੁਰੂ ਸਾਹਿਬ ਦਾ ਬਣ ਜਾਵੇ ਤਾਂ ਫਿਰ ਤਾਂ ਸਾਡਾ ਆਉਣਾ ਵੀ ਸਫਲ ਹੈ ਤੇ ਜਾਣਾ ਵੀ ਸਫਲ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਇੱਕ ਇੱਕ ਸ਼ਬਦ ਹਰੇਕ ਇਨਸਾਨ ਨੂੰ, ਹਰੇਕ ਸਿੱਖ ਨੂੰ, ਹਰੇਕ ਜੀਵ ਜਗਿਆਸੂ ਨੂੰ ਪੈਰ ਪੈਰ ਤੇ ਸਮਝਾਉਂਦਾ। ਕੋਈ ਸਮਝੇ ਕੋਈ ਨਾ ਸਮਝੇ, ਉਸ ਤੇ ਨਿਰਭਰ ਕਰਦਾ ਏ। ਜਿਹਨੇ ਸਮਝ ਲਿਆ ਉਹਦਾ ਆਉਣਾ ਜਾਣਾ ਸਫਲ ਹੋ ਗਿਆ। ਆਓ ਆਕਾਬ ਸੁਣੋ। ਇਸ ਕਾਲ ਤੋਂ ਬਾਅਦ ਆਪਾਂ ਸਾਰੀ ਦਿਹਾੜੀ ਬਾਜਾਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਇਤਿਹਾਸ ਚਾਹੇ ਅਸੀਂ ਜਾਣਦੇ ਹਾਂ, ਪੜ੍ਹਿਆ ਚਾਹੇ ਸੁਣਿਆ, ਪਰ ਅੱਜ ਆਪਾਂ ਦਿਨ ਪਾਤਸ਼ਾਹ ਦਾ ਮਨਾ ਰਹੇ ਹਾਂ ਤੇ ਗੁਰੂ ਦੀ ਯਾਦ ਵਿੱਚ ਸਮਾਂ ਬਤੀਤ ਕਰ ਰਹੇ ਹਾਂ। ਲੋਪੋ ਵਾਲੇ ਮਹਾਂਪੁਰਖ ਸ਼ੇਰ ਲਿਖਦੇ, ਕਹਿੰਦੇ ਜੇ ਯਾਦ ਤੇਰੀ ਵਿੱਚ ਜਨਮ ਲੀਤਾ, ਬਸ ਮਰਾਂਗੇ ਤੇਰੀ ਹੀ ਯਾਦ ਅੰਦਰ, ਪਾਇਆ ਭੇਦ ਨੀ ਗਹਿਰ ਗੰਭੀਰ ਤੇਰਾ, ਸੋਚ ਸੋਚ ਕੇ ਹੋਏ ਵਿਸਮਾਦ ਅੰਦਰ।
ਐਸੀ ਖੋਜ ਮੇ ਮੁੱਦਤਾਂ ਬੀਤ ਗਈਆਂ, ਸੁਣ ਸਮਾਧੀ ਲਾ ਕੇ ਧਿਆਨ ਅੰਦਰ, ਕਿਹਨੂੰ ਦੱਸੀਏ ਦੁੱਖ ਦਰਬਾਰ ਸਿੰਘਾ ਤੂੰ ਬੈਠਾ ਸੁਣਦਾ ਨਹੀਂ ਫਰਿਆਦ ਅੰਦਰ। ਗੁਰੂ ਸਾਹਿਬ ਤਾਂ ਅੰਦਰ ਹੈ, ਕਿਉਂਕਿ ਹਰ ਹਿਰਦੇ ਵਿੱਚ ਵਸਦੀ ਹੈ ਤਸਵੀਰ ਸ੍ਰੀ ਗੁਰੂ ਨਾਨਕ ਦੀ। ਗੁਰੂ ਨਾਨਕ ਮਹਾਰਾਜ ਹਰੇਕ ਦੇ ਦਿਲਾਂ ਤੇ ਰਾਜ ਕਰਦੇ। ਆਪਾਂ ਯਾਦ ਮਨਾ ਰਹੇ ਹਾਂ ਬਾਜਾਂ ਵਾਲੇ ਸਤਿਗੁਰੂ ਜੋ ਆਏ ਮਾਤ ਲੋਕ ਤੇ, ਜਿਨ੍ਹਾਂ ਦਾ ਆਉਣਾ ਵੀ ਸਫਲ ਹੈ, ਇਸ ਦੁਨੀਆ ਤੇ ਰਹਿਣਾ ਵੀ ਸਫਲ ਹੈ, ਇਸ ਦੁਨੀਆ ਤੋਂ ਜਾਣਾ ਵੀ ਸਫਲ ਹੈ। ਧੰਨ ਹੈ ਉਹ ਮਾਂ ਗੁਜਰੀ ਜਿਨ੍ਹਾਂ ਨੇ ਇਹੋ ਜਿਹੇ ਪਰਉਪਕਾਰੀ ਯੋਧੇ ਸੂਰਮੇ ਸਾਡੇ ਗੁਰਾਂ ਨੂੰ ਅਵਤਾਰ ਜਨਮ ਦਿੱਤਾ ਹੈ। ਆਓ ਪਹਿਲਾਂ ਗਾਵ ਸੁਣੋ ਜੀ, ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ। ਮੇਰੇ ਸਾਥੀ ਹਰਬੰਸ ਸਿੰਘ ਕੁੱਪ ਖੁਰਦ ਤੇ ਭੋਲਾ ਸਿੰਘ ਪਾਸ ਕੁੱਪ ਖੁਰਦ ਬੱਧਨੀ ਵਾਲੇ ਨਾਲ ਕ੍ਰਿਸ਼ੀ ਜੇਤਾ ਗੁਰੂ ਸਾਹਿਬ ਦੇ ਚਰਨ 'ਚ ਬੇਨਤੀ ਸੁਣੋ ਭਲਾ ਬਈ ਕਿਉਂ ਕਰ ਰਹੇ।
ਗੁਰੂ ਨਾਨਕ ਦਾ ਮਨਾ, ਗੁਰੂ ਨਾਨਕ ਦਾ ਮਨਾ, ਧਰ ਲੈ ਧਿਆਨ ਤੂੰ, ਗਲ ਪੱਲੂ ਪਾ ਕੇ ਮੁਖੋਂ ਕਰ ਲੈ ਬਿਆਨ ਤੂੰ, ਗਲ ਪੱਲੂ ਪਾ ਕੇ ਮੁਖੋਂ।
ਮੇਰਾ ਵਾਲੇ ਤੰਬੂ ਦੇਵੋ ਤਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ।
ਹੋ ਫਿਰਤ ਫਿਰਤ ਪ੍ਰਭ, ਫਿਰਤ ਫਿਰਤ ਪ੍ਰਭ, ਸ਼ਰਨ ਤੇਰੀ ਆਇਆ, ਦਰਸ਼ਨਾਂ ਦੀ ਪਿਆਸ ਕਈ ਜੁਗਾਂ ਦੇ ਤੇ ਆਇਆ, ਦਰਸ਼ਨਾਂ ਦੀ ਪਿਆਸ ਤੇਰੇ।
ਆਓ ਸਾਡੇ ਉੱਤੇ ਹੋਵੋ ਮਿਹਰਬਾਨ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ, ਮਿਹਰਾਂ ਦੀਆਂ ਨਜ਼ਰਾਂ ਕਰ ਦਿਓ।
ਚਾਰ ਘੜੀ ਸੰਗਤਾਂ 'ਚ ਗੁਣ ਤੇਰੇ ਗਾ ਲਈਏ, ਦਾਤ ਤੇਰੇ ਪਿਆਰ ਵਾਲੀ ਆ ਸੰਗਤਾਂ ਚੋਂ ਪਾ ਲਈਏ, ਦਾਤ ਤੇਰੇ ਪਿਆਰ ਵਾਲੀ।
ਹਿਰਦੇ ਤਸੇ ਪ੍ਰੇਮ ਰੂਪੀ ਬਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ।
ਓ ਸਾਡੀ ਕੀ ਗਤੀ ਹੈ ਅਸੀਂ ਮੁਖ ਕੁਝ ਕਹਿ ਜੀਏ, ਤੁਹਾਡੀ ਰਜ਼ਾ ਵਿੱਚ ਤੁਹਾਡੇ ਚਰਨਾਂ 'ਚ ਢਹਿ ਜੀਏ, ਤੁਹਾਡੀ ਜਾ ਹੋਵੇ ਦਾਤਾ।
ਅਸੀਂ ਤੇਰੇ ਸਿੱਖ ਅਣਜਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ, ਮਿਹਰਾਂ ਦੀਆਂ ਨਜ਼ਰਾਂ ਕਰ ਦਿਓ।
ਉਹ ਤੱਕਿਆ ਸਹਾਰਾ ਤੇਰਾ, ਤੱਕਿਆ ਸਹਾਰਾ ਤੇਰਾ, ਤਾਈਆਂ ਸਭੇ ਤੇਰੀਆਂ, ਮੈਨੂੰ ਕੌਣ ਜਾਣੇ ਵਡਿਆਈਆਂ ਸਭੇ ਤੇਰੀਆਂ, ਮੈਨੂੰ ਕੌਣ ਜਾਣੇ ਇੱਥੇ।
ਲੇਖੇ ਲੱਗ ਜਾਣੇ ਪਰਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ।
ਹੋ ਨੂਰੀ ਸਾਨਾ ਵਾਲਿਆ, ਨੂਰੀ ਸਾਨਾ ਵਾਲਿਆ, ਤੂੰ ਲਾ ਦੇ ਕੰਢੇ ਪਾਰ ਦੇ, ਲੱਖਾਂ ਪਾਪੀ ਤਾਰੇ ਤੇ ਸਾਨੂੰ ਵੀ ਹੁਣ ਤਾਰ ਦੇ, ਲੱਖਾਂ ਪਾਪੀ ਤਾਰੇ ਦਾਤਾ।
ਦਵੋ ਸਾਨੂੰ ਸੇਵਕ ਪਛਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ।
ਉਹ ਚਰੇ ਜੇ ਮਜੀਠੀ, ਚਰੇ ਜੇ ਮਜੀਠੀ, ਤੋਦੇ ਨਾਮ ਵਾਲਾ ਰੰਗ ਜੀ, ਆਪਣੇ ਪਿਆਰਿਆਂ ਦਾ ਮੇਲ ਦੇਵੋ ਸੰਗ ਜੀ, ਆਪਣੀਆਂ ਸੰਗਤਾਂ ਦਾ।
ਇਹੋ ਦਾਨ ਮੰਗਦਾ ਚੌਹਾਨ ਸੱਚੇ ਪਾਤਸ਼ਾਹ।
ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ।
ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗਿਆਨੀ ਗੁਰਪ੍ਰੀਤ ਸਿੰਘ ਜੀ ਬੱਧਨੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਭਾਸ਼ਣ ਆ ਕੇ ਸੰਗਤਾਂ ਨੂੰ ਨਿਹਾਲ ਕੀਤਾ। ਹੁਣ nagar kirtan ਅੱਗੇ ਚੱਲੇ ਪਵੇਗਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਈ ਪ੍ਰਭ ਮੇਰਾ। ਪੂਰਨ ਕਰਮ ਹੋਈ ਪ੍ਰਭ ਮੇਰਾ। ਪੂਰਨ ਕਰਮ ਹੋਈ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾ ਗੁਰ ਤੇਰਾ। ਦਰਸ਼ਨ ਦੇਖ ਜੀਵਾ ਗੁਰ ਤੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਇਹ ਬੇਨਤੀ ਸੁਣ ਪ੍ਰਭ ਮੇਰੇ। ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ, ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਸੁਣ ਬਿਨੋ ਪ੍ਰਭ ਮੇਰੇ ਮੀਤਾ, ਸੁਣ ਬਿਨੋ ਪ੍ਰਭ ਵਿਸਰ ਨਾਹੀ ਪੂਰਨ ਗੁਣ ਤਾਸ, ਵਿਸਰ ਨਾਹੀ ਪੂਰਨ ਗੁਣ ਤਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਹੋਈ ਪ੍ਰਭ ਮੇਰਾ,
ਜਾਇਆ, ਸਿਰ ਤਾਜ ਪੈਗੰਬਰਾਂ ਦਾ ਚੈਨ ਸਾਹਿਬ ਵਿੱਚ ਪਟਨੇ ਦੇ ਆਇਆ।
ਪੌਸ ਦੀ ਸੱਤਵੀਂ ਹੈ ਤੇਈ ਪਰ ਵਿਸ਼ਵਕਰਮਾ ਜਾਣੋ, ਦਿਨ ਰਵੀਵਾਰ ਹੈ ਜੀ, ਪ੍ਰਗਟੇ ਰੱਬੀ ਜੋਤ ਪਛਾਣੋ।
ਪਟਨੇ ਵਿੱਚ ਫੁੱਲਾਂ ਦਾ, ਪਟਨੇ ਵਿੱਚ ਫੁੱਲਾਂ ਦਾ ਦੇਵਤਿਆਂ ਨੇ ਮੀਂਹ ਵਰਸਾਇਆ, ਸਿਰ ਤਾਜ ਪੈਗੰਬਰਾਂ ਦਾ ਚੈਨ ਸਾਹਿਬ ਵਿੱਚ ਪਟਨੇ ਦੇ ਆਇਆ।
ਪਟਨੇ ਆ ਜਨਮ ਲਿਆ, ਪਟਨੇ ਆ ਜਨਮ ਲਿਆ, ਮਾਤਾ ਗੁਜਰੀ ਦੀ ਕੁੱਖ ਬਹਿ ਗਿਆ, ਮਹਾਵੀਰ ਬਲੀ ਯੋਧਾ ਆ ਗਿਆ ਬਹੁਤ ਬਰਕਤਾਂ ਲੈ ਕੇ।
ਜ਼ੁਲਮਾਂ ਦਾ ਨਾਸ਼ ਕਰੂ ਧੁਰ ਤੋਂ ਹੁਕਮ ਲਿਖਾ ਕੇ ਲਿਆਇਆ, ਸਿਰ ਤਾਜ ਪੈਗੰਬਰਾਂ ਦਾ ਚੈਨ ਸਾਹਿਬ ਵਿੱਚ ਪਟਨੇ ਦੇ ਆਇਆ।
ਇਹ ਚਮਤਕਾਰ ਹੋਇਆ ਜਿਹਦੀ ਧੁਨੀ ਸੁਣੀ ਅਸਮਾਨੋਂ, ਜੋ ਲੋਕ ਸ਼ਹਿਰ ਵਾਸੀ ਸਾਰੇ ਧੰਨ ਧੰਨ ਕਹਿਣ ਜ਼ੁਬਾਨੋਂ।
ਸੁਣ ਜਨਮ ਸਜਾਤੇ ਦਾ ਸੰਗ ਤੇ ਸਭ ਨੇ ਸ਼ੁਕਰ ਮਨਾਇਆ, ਸਰਤਾਜ ਪੈਗੰਬਰਾਂ ਦਾ ਚੈਨ ਸਾਹਿਬ ਵਿੱਚ ਪਟਨੇ ਦੇ ਆਇਆ।
ਭੀਖਮ ਸ਼ਾਹ ਫਕਰ ਨੇ, ਭੀਖਮ ਸ਼ਾਹ ਫਕਰ ਨੇ ਸਜਦਾ ਪੂਰਬ ਤੇ ਵੱਲ ਕੀਤਾ, ਝੱਟ ਤੁਰੇ ਕੜਾਮ ਵਿੱਚੋਂ ਦਿਲ ਚੋਂ ਉੱਠਿਆ ਪ੍ਰੇਮ ਪੁਲੀਤਾ।
ਮਸਤੀ ਦਿਲ ਦਰਸ਼ਨ ਦੀ, ਮਸਤੀ ਦਿਲ ਦਰਸ਼ਨ ਦੀ ਡੇਰਾ ਆਬੋਹੇ ਤੇ ਲਾਇਆ, ਸਿਰ ਤਾਜ ਪੈਗੰਬਰਾਂ ਦਾ ਚੈਨ ਸਾਹਿਬ ਵਿੱਚ ਪਟਨੇ ਦੇ ਆਇਆ।
ਉਹ ਕੀ ਕਹੀਏ ਤੇਰੀ ਹੋਣਿਆ ਆ, ਤੂੰ ਕਹਿ ਕੇ ਤੂੰ ਨਹੀਂ ਭਾਈਦਾ ਤੇ ਪੁੱਤ ਝੱਲ ਗਿਆ ਆਉਣ ਨਾ ਭਾਂ ਲੱਤਾਂ ਤੇ ਫਿਰ ਵੈਰ ਨਹੀਂ ਨਿਗਾਹ ਨਾਲ ਪਾਈਦਾ। ਉਹ ਫੋਨ ਤੇ ਕਰੇ ਨਾ ਮਾਰ ਕਰੀਏ ਤੇ ਬੰਦਾ ਫੋਨ ਤੇ ਵੀ ਮੁਕਣਾ ਛੜਾਈਦਾ ਤੇ ਪੁੱਤ ਝੱਲ ਗਿਆ ਆਉਣ ਨਾ ਭਾਂ ਲੱਤਾਂ ਤੇ ਫਿਰ ਵੈਰ ਨਹੀਂ ਨਿਗਾਹ ਨਾਲ ਪਾਈਦਾ, ਫਿਰ ਵੈਰ ਨਹੀਂ ਨਿਗਾਹ ਨਾਲ ਪਾਈਦਾ। ਤੇ ਕਰੇ ਵੀ ਆਵੇ ਨਾ ਆਵੇ ਫਤਿਹ ਕਾਲ ਸਤਿ ਸ੍ਰੀ ਅਕਾਲ। ਨੱਚੋ ਕਿਰਪਾਨ ਫੜਾਈ। ਜਕਾਰੀ ਵਾਲੇ ਨੇ ਹੋਏ ਫਤਿਹ ਕਾਲ ਸਤਿ ਸ੍ਰੀ ਅਕਾਲ। ਉਹ ਸ਼ਿਕਾਰਾ ਕਿੱਥੋਂ ਆਇਆ? ਉਹ ਬਾਜੂ ਵੇਲੇ ਰਾਜ, ਉਹ ਸਾਡਾ ਬਾਪੂ ਜਾਂਦਾ ਗੇੜਾ, ਉਹ ਸਾਡੇ ਬਾਪੂ ਨੇ ਤੁਰ ਕੇ ਦੇਣਾ ਬਾਜ, ਉਹ ਤੋਤਾ ਮੇਰੇ ਮੰਦਰ ਚਾੜ ਕੇ ਉਹ ਤੇ ਦੂਣਾ ਦਿੰਦਾ ਛੇੜ, ਉਹ ਤੇਰੀ ਕੰਧ ਤੁਸੀਂ ਹੱਥ ਪਾ ਲਿਆ, ਉਹ ਏਸੇ ਹੀ ਦਿੰਦੀ ਢੇੜ, ਉਹ ਤੇਰੀ ਦੇ ਘਰ ਤੇ ਅਤੇ ਭਾਰਤ ਦੇਸ਼ ਦਾ ਮਾਰਾ, ਉਹ ਤੇ ਸਾਰੇ ਫੌਜੀ ਵਾਲਾ, ਉਹ ਤੇ ਦੀ ਮਾਰਾ, ਉਹ ਗੁਰੂ ਦੀ ਜੱਟ ਵਿੱਚ ਰਾਤ ਲੋਕੋ ਆਇਆ ਤੇ ਸਾਡਾ ਪਾਉਂਦੇ ਆਵੇ ਜੱਟ ਤੇ ਖਾਏ ਕਰਿਆ ਗਿਆ ਨੇ ਮੇਰੇ ਫਤਿਹ ਪਾਰ ਆਸਿਓ। ਅਰੇ ਜੋੜੀਆਂ ਦੇ ਝੋੜੀਆਂ ਐਕਣਾ ਹੋਈ ਹੋਇਆ। ਉਹ ਬਾਬੂ ਦੇ ਰਾਜਾ, ਉਹ ਤੇਰੇ ਬੜਾ, ਉਹ ਮੁੰਡਿਆਂ ਦੇ ਟੱਬਰੇ ਖਾਣਾ ਵੇਖਣ ਆ ਗਏ ਤੇ ਨਵੇਂ ਚੜਿਆ ਖਾਣਾ ਨਾ ਬੜਾ ਫੋਨ ਹੋਈ ਆ, ਉਹ ਜੀ ਦਾ ਬਾਪੂ ਸਵਾਦ ਆ ਗਿਆ ਗੋਰੇ ਦੇ ਆ ਆਓ ਤੇ ਆਓ ਸਿੱਧੀ ਪਤਾ ਸਾਰਾ ਦੇਵਾਂ ਦੇ ਚਰਨਾਂ ਨੂੰ ਆਵੇ ਸਤਿ ਆਵੇ ਅੱਗੇ ਹੋਇਆ ਬਾਪ ਭਾਈ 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 ਜੀ ਚੱਲ ਹੋ ਗਿਆ ਜੀ ਹੋ ਗਿਆ।
ਉਹ ਸੁੱਖਾਂ ਦੇ ਕਰਨੇ ਤੇ ਵੇਖ ਕੇ ਸੋਚ ਕੇ ਸੋਟਾ ਬਲਵਾਨ ਨੇ ਵੇਖੀਆਂ ਵੀ ਆ ਰੱਬ ਸੋਟਾ ਰੋਂਦੇ ਵੀ ਰੱਬ ਸੋਟਾ ਉਹ ਮੇਰੀਆਂ ਵੀ ਸੱਤ ਸੋਟਾ ਰਾਜੀ ਕੋਲ ਕਾਲੇ ਕਰੀਏ ਸੋਟਾ ਬਣਿਆ ਨੇ ਜਗਰ ਗਿਆ ਨਾ ਯਾਰ ਫਤਿਹ ਕਾਲ ਸਤਿ ਸ੍ਰੀ ਅਕਾਲ। ਉਹ ਦੋ ਤਿੰਨ ਤਲਵਾਰਾਂ ਦਾ ਇੱਕ ਮਿਆਨ ਬਣਾਉਣਾ ਔਖਾ ਏ। ਉਹ ਦੋ ਤਿੰਨ ਤਲਵਾਰਾਂ ਦਾ ਇੱਕ ਮਿਆਨ ਬਣਾਉਣਾ ਔਖਾ ਏ। ਉਹ ਧਾਰ ਦੇ ਪਾਉ ਦਾ ਹਰ ਕੋਈ ਲੱਗਦਾ, ਉਹਦਾ ਵਾਲ ਬਚਾਉਣਾ ਔਖਾ ਏ। ਉਹ ਲੋਕ ਤੇਰਾ ਕਦੀ ਫੁੱਲਾਂ ਦੇ ਉਹ ਕੰਡਿਆਂ ਦੇ ਸੌਣਾ ਔਖਾ ਏ। ਉਹ ਮੇਰੇ ਪ੍ਰਭੂ ਜੀ ਘਰ ਲਈ ਆ ਜਾਵੇ, ਉੱਥੇ ਹੀ ਘਬਰਾਉਣਾ ਔਖਾ ਏ। ਜਗਾਰਾ ਗਿਆ ਨਾਲ ਜਾਵੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਭਾਗ। ਸਤਿ ਸ੍ਰੀ ਅਕਾਲ। ਉਹ ਫਿਰਦਾ ਪਿਆ ਬਾਬਾ ਜੀ ਦੇ ਘੋੜਾ ਚੜਿਆ, ਉਹ ਫਿਰਦਾ ਜਾ ਕੇ ਪੈਰਾ ਜਾ ਕੇ ਲੋਕਾਂ ਨੂੰ ਫੜਿਆ। ਉਹਨਾਂ ਨੇ ਹੱਥ ਵਿੱਚ ਕੰਡਾ ਮਾਰ ਵਾਲਿਆ ਜੇ ਧਾਰਾ ਫੜਿਆ। ਉਹਨਾਂ ਨੇ ਵਧੀਆ ਕੀਤੀਆਂ ਰਾਵੀਆਂ, ਉਹਨਾਂ ਨੂੰ ਕਾਰਾ ਲੜਿਆ, ਉਹਨਾਂ ਨੂੰ ਕਾਰਾ ਲੜਿਆ। ਜਗਾਰਾ ਗਿਆ ਯਾਰ ਫਤਿਹ ਕਾਲ। ਸਤਿ ਸ੍ਰੀ ਅਕਾਲ। ਛੱਡ ਕੇ ਚੱਲਿਆ ਛੱਡਿਆ ਫੜਾਈ ਲੱਗ ਲਿਆ ਲੱਗ ਲਿਆ।
ਹਮਾਰਾ ਭਇਓ ਪ੍ਰਕਾਸ਼ ਹਮਾਰਾ ਭਇਓ, ਤਈ ਪ੍ਰਕਾਸ਼ ਹਮਾਰਾ ਭਇਓ। ਮੁਰਪਿਤ ਪੂਰਬ ਕੀਰਤ ਧਿਆਨਾ, ਪਾਤ ਪਾਤ ਤੇ ਤੀਰਥ ਨਾਨਾ।